ਸਪਰੇਅ ਦੇ ਸੀਜ਼ਨ ਦੌਰਾਨ ਜਿਹੜੇ ਪੈਟਰੋਲ ਵਾਲੇ ਪੰਪਾਂ ਤੋਂ ਥੋੜ੍ਹੇ ਜਿਹੇ ਕਿਸਾਨ ਭਰਾ ਜਿਹੜੇ ਨੇ ਉਹ ਹੁਣ ਕਿਨਾਰਾ ਕਰਨ ਲੱਗ ਗਏ, ਕਾਰਨ ਉਹਨਾਂ ਜਿਹੜੀ ਰਿਪੇਅਰ ਆ ਉਹਦੀ ਸਮੱਸਿਆ ਆਉਂਦੀ ਆ। ਸੋ ਬੈਟਰੀ ਵਾਲੇ ਜਿਹੜੇ ਪੰਪ ਨੇ ਉਹਨਾਂ ਦਾ ਰੁਝਾਨ ਵੱਧ ਰਿਹਾ। ਸੋ ਉਸ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਕਲਸੀ ਪੰਪ ਆ ਜਿਹੜਾ ਸਪਰੇਅ ਵਾਲਾ ਬੈਟਰੀ ਵਾਲਾ ਪੰਪ ਆ ਜੀ, ਉਹ ਤੁਹਾਨੂੰ ਸਾਡੇ ਕੋਲ ਦਿਓਲ ਸਪੇਅਰ ਪਾਰਟ ਲੋਹਟ ਬੱਦੀ, ਤੁਸੀਂ ਕਦੋਂ ਵੀ ਲੈਣਾ ਖਰੀਦਣਾ ਚਾਹੋ ਤਾਂ ਆ ਸਕਦੇ ਹੋ ਜੀ। ਲੋਹਟ ਬੱਦੀ ਸਾਹਿਬ ਮੇਰਾ ਮਿਹਰਬਾਨ ਮਾਰਕੀਟ ਸਾਹਮਣੇ ਆਪਣੀ ਦੁਕਾਨ ਦਾ ਨਾਮ ਆ ਜੀ, ਤੇ ਨਾਲ ਹੀ ਸਕਰੀਨ ਤੇ ਤੁਹਾਡੇ ਨੰਬਰ ਮਿਲ ਜਾਣਾ। ਸੋ ਕਲਸੀ ਪੰਪ ਆ ਜਿਹੜਾ ਕਿਸੇ ਕਿਸਾਨ ਵੀਰ ਨੂੰ ਆਪਾਂ ਸਪੈਸ਼ਲ ਡਿਮਾਂਡ ਤੇ ਮੰਗਾ ਕੇ ਦਿੱਤਾ, ਤੇ ਨਾਲੇ ਸਪੇਅਰ ਪਾਰਟ ਆ ਜੀ, ਨਾਲ ਇਹਦੀ ਬੈਟਰੀ ਬੈਕਅਪ ਵਧੀਆ, ਚਾਰਜਰ ਵਗੈਰਾ, ਤੇ ਜਿਹੜੀਆਂ ਗੰਨ ਨੇ ਦੋ ਤਰ੍ਹਾਂ ਦੀਆਂ ਗੰਨ ਆਉਂਦੀਆਂ, ਤੇ ਜਿੰਨਾ ਦਾ ਨਾਲ ਪਾਰਟਸ ਹੁੰਦੇ ਆ ਜੀ ਸਾਰੇ ਬਰੀਕੀ ਤੋਂ ਬਰੀਕੀ ਤੇ ਜਿੰਨੇ ਵੀ ਹੁੰਦੇ ਆ ਆਪਾਂ ਸਾਰੇ ਮੰਗਵਾ ਕੇ ਦਿੱਤੇ ਨੇ। ਸੋ ਕਿਸੇ ਵੀ ਕਿਸਾਨ ਭਰਾ ਨੂੰ ਜ਼ਰੂਰਤ ਆ ਤਾਂ ਉਹ ਆਪਣੇ ਕੋਲੋਂ ਜਿਹੜਾ ਬੈਟਰੀ ਵਾਲਾ ਪੰਪ ਆ ਉਹ ਲਿਜਾ ਸਕਦਾ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ, ਤਾਂ ਜੋ ਹਰ ਕਿਸੇ ਕਿਸਾਨ ਭਰਾ ਜਾਂ ਘਰ ਦੀ ਬਗੀਚੀ ਲਈ ਕਿਸੇ ਨੂੰ ਛੋਟਾ ਪੰਪ ਚਾਹੀਦਾ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਸੋ ਕੁੱਲ ਮਿਲਾ ਕੇ ਇਹਦੀ ਕੁਆਲਿਟੀ ਆਪਾਂ ਬੈਸਟ ਮੰਗਾਈ ਹੋਈ ਆ। ਵੈਸੇ ਇਹਦੀ ਗਾਰੰਟੀ ਵਾਰੰਟੀ ਤਾਂ ਕੋਈ ਵੀ ਨਹੀਂ ਹੁੰਦੀ, ਪਰ ਫਿਰ ਵੀ ਆਪਾਂ ਆਪਣੇ ਵੱਲੋਂ ਕਹਿ ਦਿੰਦੇ ਹਾਂ ਕਿ ਫੀਡਬੈਕ ਜਿਹੜਾ ਕਿਸਾਨ ਭਰਾਵਾਂ ਨੂੰ ਦਿੰਦੇ ਆ ਉਹ ਵਧੀਆ ਦਿੰਦੇ ਆ ਜੀ, ਕਿ ਇਹ ਕਦੇ ਇਹਦਾ ਲਾਂਭਾ ਨਹੀਂ ਆਇਆ। ਸੋ ਜਿਹਨੇ ਵੀ ਕਿਸੇ ਨੇ ਵੀਰ ਭਰਾ ਨੇ ਲੈਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਦਿਓਲ ਸਪੇਅਰ ਪਾਰਟ ਲੋਹਟ ਬੱਦੀ। ਧੰਨਵਾਦ ਜੀ।